ਸਾਹ ਬਹੁਤ ਜ਼ਿਆਦਾ ਚੜ੍ਹ ਗਿਆ। ਇੱਥੇ ਵੀ ਮੇਰੇ ਲੱਗਾ, ਪਤਾ ਨਹੀਂ ਉੱਥੇ ਕੂਹਣੀ ਲੱਗੀ ਆ ਉਹਦੀ। ਤਿੰਨ ਜਾਂ ਚਾਰ ਰਾਉਂਡ ਜਿਹੜੇ ਪੰਚਿੰਗ ਬੈਗ ਕਰਾਂਗੇ ਅਸੀਂ। ਉਸ ਤੋਂ ਬਾਅਦ ਹਲਕੀ ਹਲਕੀ ਸ਼ੈਡੋ, ਸ਼ੈਡੋ ਤੋਂ ਬਾਅਦ ਆਹ ਦੇਖ, ਇਹਨੇ ਕਰਿਆ ਕਮਾਲ ਜਿਹੜਾ ਕਰਿਆ ਸਾਰਾ।
ਜੀ ਗੁੱਡ ਮਾਰਨਿੰਗ ਜੀ ਮੇਰੇ ਵੱਲੋਂ ਸਾਰਿਆਂ ਨੂੰ। ਸਵੇਰ ਦੇ ਚਾਰ ਵੱਜ ਕੇ ਪੰਜਾਹ ਮਿੰਟ ਦਾ ਟਾਈਮ ਹੋ ਗਿਆ ਜੀ ਤੇ ਸਵੇਰੇ ਉੱਠ ਕੇ ਆਪਾਂ ਸਭ ਤੋਂ ਪਹਿਲਾਂ ਗਰਮ ਪਾਣੀ ਕੀਤਾ ਦੋ ਗਲਾਸ, ਤੇ ਗਰਮ ਪਾਣੀ ਪੀ ਕੇ ਆਪਾਂ ਪ੍ਰੈਕਟਿਸ ਤੇ ਜਾਣ ਵਾਸਤੇ ਆਪਾਂ ਤਿਆਰ ਹੋ ਗਏ। ਤੇ ਹੁਣ ਆਪਾਂ ਗਰਾਊਂਡ ਦੇ ਵਿੱਚ ਪਹੁੰਚ ਗਏ ਹਾਂ। ਗਰਾਊਂਡ ਦੇ ਵਿੱਚ ਪਹੁੰਚ ਕੇ ਸਭ ਤੋਂ ਪਹਿਲਾਂ ਮੈਂ ਸਟ੍ਰੈਚਿੰਗ ਕੀਤੀ ਪੂਰੀ ਚੰਗੀ ਤਰ੍ਹਾਂ, ਕਿਉਂਕਿ ਅੱਜ ਮੈਂ ਜਿੰਮ ਲਗਾਉਣਾ ਸੀਗਾ, ਸਟਰੈਂਥ ਟ੍ਰੇਨਿੰਗ ਕਰਨੀ ਸੀਗੀ। ਅਤੇ ਉਦੋਂ ਸਟਰੈਂਥ ਟ੍ਰੇਨਿੰਗ ਕਰਨ ਤੋਂ ਪਹਿਲਾਂ ਸਾਨੂੰ ਜਿਹੜੀ ਸਟ੍ਰੈਚਿੰਗ ਸਾਨੂੰ ਕਰਨੀ ਬਹੁਤ ਜ਼ਰੂਰੀ ਆ। ਅਗਰ ਸਾਡੀ ਸਟ੍ਰੈਚਿੰਗ ਵਧੀਆ ਹੋਊਗੀ ਤਾਂ ਹੀ ਅਸੀਂ ਵਰਕਆਊਟ ਵਧੀਆ ਕਰ ਸਕਾਂਗੇ। ਫਿਰ ਇਸ ਤੋਂ ਬਾਅਦ ਮੈਂ ਜਿੰਮ ਦੇ ਵਿੱਚ ਪਹੁੰਚ ਗਿਆ। ਜਿੰਮ ਦੇ ਵਿੱਚ ਜਾ ਕੇ ਮੈਂ ਬੈਕ ਦੀਆਂ ਐਕਸਰਸਾਈਜ਼ ਲਗਾਈਆਂ, ਸ਼ੋਲਡਰ ਦੀ ਐਕਸਰਸਾਈਜ਼ ਲਗਾਈ, ਕਿਉਂਕਿ ਸਾਡੇ ਲਈ ਸਟਰੈਂਥ ਕਰਨਾ ਬਹੁਤ ਜ਼ਰੂਰੀ ਹੈ। ਜੇ ਅਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹਾਂ ਨਾ, ਤਾਂ ਉਸ ਉਹਦੇ ਨਾਲ ਸਾਨੂੰ ਕਾਰਡੀਓ ਅਤੇ ਸਟਰੈਂਥ ਬਹੁਤ ਜ਼ਰੂਰੀ ਹੈ। ਜਿੰਨੀ ਸਾਨੂੰ ਕਾਰਡੀਓ ਜ਼ਰੂਰੀ ਹੈ, ਉਹਦੇ ਨਾਲੋਂ ਦੁੱਗਣੀ ਸਾਨੂੰ ਸਟਰੈਂਥ ਜ਼ਰੂਰੀ ਆ। ਸੋ ਉਸ ਤੋਂ ਬਾਅਦ ਮੈਂ ਸਾਰਾ ਸਟਰੈਂਥ ਕਰਨ ਤੋਂ ਬਾਅਦ ਮੈਂ ਰਨਿੰਗ ਕੀਤੀ, ਕਾਰਡੀਓ ਕੀਤਾ। ਮੈਂ ਸੇ ਕਰੋਸਫਿਟ ਦੇ ਉੱਤੇ ਮੈਂ ਇਹ ਘੱਟੋ ਘੱਟ ਸੈਂਤੀ ਅਠੱਤੀ ਮਿੰਟ ਮੈਂ ਕਾਰਡੀਓ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਸੰਤੀ ਸੈਂਤੀ ਮਿੰਟ ਟਾਈਮ ਹੋ ਗਿਆ, ਯਾਨੀ ਕਿ ਟੋਟਲ ਯਾਨੀ ਕਿ ਮੈਂ ਡੇਢ ਦੋ ਘੰਟੇ ਮੈਂ ਵਰਕਆਊਟ ਕੀਤਾ। ਅਤੇ ਉਸ ਤੋਂ ਬਾਅਦ ਮੈਂ ਘਰ ਆ ਕੇ ਨੌ ਵਜੇ ਮੈਂ ਬ੍ਰੇਕਫਾਸਟ ਕੀਤਾ। ਬ੍ਰੇਕਫਾਸਟ ਦੇ ਵਿੱਚ ਮੈਂ ਤੀਹ ਗ੍ਰਾਮ ਓਟਸ ਮੈਂ ਪਾਣੀ ਦੇ ਵਿੱਚ ਬਣਾਈ ਸੀ ਅਤੇ ਉਹਦੇ ਵਿੱਚ ਮੈਂ ਚਾਰ ਪੰਜ ਬਦਾਮ ਦੇ ਗਿਰੇ ਅਤੇ ਪੰਪਕਿਨ ਸੀਡਸ ਪਾਏ ਅਤੇ ਇੱਕ ਸਕੂਪ ਇਹਦੇ ਵਿੱਚ ਮੈਂ ਹਾਫ ਸਕੂਪ ਵੇ ਆਈਸੋਲੇਟ ਪ੍ਰੋਟੀਨ ਆ ਜਿਹੜਾ ਜੀ, ਉਹ ਇਹਦੇ ਵਿੱਚ ਮੈਂ ਮਿਕਸ ਕਰਾਂਗਾ ਜੀ। ਪੰਪਕਿਨ ਸੀਡਸ ਐਡ ਕੀਤੇ ਆ, ਬਦਾਮ ਦੀਆਂ ਚਾਰ ਪੰਜ ਗਿਰੀਆਂ ਐਡ ਕੀਤੀਆਂ ਅਤੇ ਹਾਫ ਵੇ ਪ੍ਰੋਟੀਨ ਆ ਜਿਹੜਾ ਮੈਂ ਇਹਦੇ ਵਿੱਚ ਐਡ ਕਰ ਲਿਆ। ਤੀਹ ਗ੍ਰਾਮ ਮੈਂ ਜਿਹੜੇ ਓਟਸ ਸੀ ਉਹ ਪਾਣੀ ਦੇ ਵਿੱਚ ਬਣਾਏ ਸੀ ਅਤੇ ਹੁਣ ਇਹਨੂੰ ਚੰਗੀ ਤਰ੍ਹਾਂ ਮੈਂ ਮਿਕਸ ਕਰ ਲੈਣਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਆਪਾਂ ਖਾਵਾਂਗੇ। ਜੇ ਇਹਨੂੰ ਮਿਕਸ ਨਾ ਕਰਾਂਗੇ ਤਾਂ ਇਹਦੇ ਵਿੱਚ ਨਾ ਗੱਠਾਂ ਜਿਹੀਆਂ ਬਣ ਜਾਂਦੀਆਂ ਨੇ, ਉਹ ਸਾਡੇ ਸਰੀਰ ਲਈ ਵਧੀਆ ਨਹੀਂ ਹੈਗੀਆਂ। ਸੋ ਪ੍ਰੋਟੀਨ ਆਪਾਂ ਇਹਦੇ ਨਾਲ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲੈਣਾ। ਮਿਕਸ ਕਰਨ ਤੋਂ ਬਾਅਦ ਆਪਾਂ ਇੱਕ ਗ੍ਰੀਨ ਟੀ ਦਾ ਕੱਪ ਬਣਾਇਆ ਅਤੇ ਨਾਲ ਆਪਾਂ ਜਿਹੜੇ ਓਟਸ ਬਣਾਏ ਆ। ਇਹ ਸਾਡੀ ਅੱਜ ਦਾ ਬ੍ਰੇਕਫਾਸਟ ਦਾ।
ਹਾਂਜੀ, ਗੁੱਡ ਈਵਨਿੰਗ ਜੀ। ਅੱਜ ਆਪਣੇ ਬਲੌਗ ਦਾ ਦੂਜਾ ਦਿਨ ਆ ਜੀ ਅੱਜ, ਤੇ ਸ਼ਾਮ ਦੇ ਸਾਢੇ ਚਾਰ ਵੱਜ ਚੁੱਕੇ ਆ ਤੇ ਮੇਰਾ ਪ੍ਰੈਕਟਿਸ ਦਾ ਟਾਈਮ ਹੋ ਗਿਆ ਜੀ। ਹੁਣ ਆਪਾਂ ਪ੍ਰੈਕਟਿਸ ਤੇ ਚੱਲੇ ਹਾਂ ਤੇ ਪ੍ਰੈਕਟਿਸ ਤੇ ਜਾਣ ਵਾਸਤੇ ਮੈਂ ਆਪਣਾ ਸਾਰਾ ਜਿਹੜਾ ਸਾਰਾ ਸਮਾਨ ਆ ਸਾਰਾ ਰੈਡੀ ਕਰਕੇ ਰੱਖ ਲਿਆ। ਗਲਵਜ਼ ਪਾ ਲਿਆ ਤੇ ਗਲਵਜ਼ ਮੈਂ ਬੈਗ ਦੇ ਵਿੱਚ ਪਾ ਲੈਣੇ ਆ ਤੇ ਨਾਲ ਮੈਂ ਬੈਂਡ ਦੀਆਂ ਜਿਹੜੀਆਂ ਹਨਾ ਉਹ ਪਹਿਲਾਂ ਹੀ ਰੋਲ ਕਰਕੇ ਰੱਖ ਲਈਆਂ ਤੇ ਪਾਣੀ ਜਿਹੜਾ ਮੈਂ ਆਪਣਾ ਸ਼ੇਕਰ ਦੇ ਵਿੱਚ ਪਾ ਲਿਆ ਤੇ ਇਹਦੇ ਵਿੱਚ ਮੈਂ ਆਪਣਾ ਇੱਕ ਪ੍ਰੋਟੀਨ ਪਾਇਆ ਤੇ ਬੀ ਸੀ ਏ ਪਾਇਆ ਥੋੜ੍ਹਾ ਜਿਹਾ ਹੈ ਨਾ, ਵੇ ਪ੍ਰੋਟੀਨ ਇਹਦੇ ਵਿੱਚ ਮੈਂ ਪਾ ਲਿਆ ਵਾ। ਤੇ ਇਹ ਜਿਹੜਾ ਬਾਕਸਿੰਗ ਹੈੱਡ ਗਾਰਡ ਆ, ਜਿਹੜਾ ਮੈਂ ਬਾਕਸਿੰਗ ਹੈੱਡ ਗਾਰਡ ਵੀ ਇੱਥੇ ਪਾ ਲੈਣਾ, ਕਿਉਂਕਿ ਅੱਜ ਮੰਗਲਵਾਰ ਆ ਤੇ ਅੱਜ ਫਾਈਟਾਂ ਲੱਗਣਗੀਆਂ। ਤੇ ਜਿਹੜੀ ਮੇਰੀ ਸੈਂਡੋ ਤੇ ਇੱਕ ਟੀ-ਸ਼ਰਟ ਆ ਜਿਹੜੀ ਆਪਾਂ ਉੱਥੇ ਜਾ ਕੇ ਚੇਂਜ ਕਰਾਂਗੇ ਜੀ। ਤੇ ਆਪਾਂ ਇਹਦੇ ਵਿੱਚ ਸਾਰਾ ਕੁਝ ਰੈਡੀ ਕਰ ਲਿਆ ਤੇ ਆਪਾਂ ਇਹਦੇ ਵਿੱਚ ਪਾ ਲਿਆ ਤੇ ਹੁਣ ਆਪਾਂ ਨਿਕਲਣਾ ਗਰਾਊਂਡ ਵੱਲ, ਕਿਉਂਕਿ ਜਿਹੜਾ ਗਰਾਊਂਡ ਦਾ ਟਾਈਮ ਆ ਉਹ ਪੰਜ ਵਜੇ ਦਾ ਟਾਈਮ ਆ। ਪੰਜ ਸੱਤ ਮਿੰਟ ਮੈਨੂੰ ਉੱਥੇ ਪਹੁੰਚਣ ਲੱਗੇ ਲੱਗ ਜਾਣੇ ਆ। ਸੋ ਹੁਣ ਆਪਾਂ ਚੱਲੇ ਹਾਂ ਗਰਾਊਂਡ ਦੇ ਵਿੱਚ ਜੀ ਤੇ ਹੁਣ ਮਿਲਦੇ ਆਪਾਂ ਜਾ ਕੇ ਗਰਾਊਂਡ ਦੇ ਵਿੱਚ ਜੀ।
ਹਾਂਜੀ, ਆਪਾਂ ਆ ਗਏ ਹਾਂ ਹੁਣ ਗਰਾਊਂਡ ਦੇ ਵਿੱਚ ਤੇ ਗਰਾਊਂਡ ਦੇ ਵਿੱਚ ਆ ਕੇ ਆਪਾਂ ਕੱਪੜੇ ਚੇਂਜ ਕਰ ਲਿਆ। ਅੱਜ ਸਾਡਾ ਹੈਗਾ ਸਪੈਰਿੰਗ ਡੇ ਤੇ ਤਿੰਨ ਰਾਊਂਡ ਆ ਜਿਹੜੇ, ਉਹ ਤਿੰਨ ਰਾਊਂਡ ਸਪੈਰਿੰਗ ਦੇ ਲੱਗਣੇ ਆ ਤੇ ਤਿੰਨ ਰਾਊਂਡ ਬੈਕ ਕਰ ਲਓ ਜਾਂ ਫਿਰ ਕੈਚ ਕਰ ਲਓ, ਇਹਨਾਂ ਦੇ ਵਿੱਚ ਕੁਝ ਵੀ ਕਰ ਸਕਦੇ ਹੋ। ਤੁਹਾਨੂੰ ਅੱਗੇ ਅਸੀਂ ਡਿਟੇਲ ਦੇ ਵਿੱਚ ਦਿਖਾਵਾਂਗੇ ਜਿਹੜੀ ਬਾਕਸਿੰਗ ਸਪੈਰਿੰਗ ਆ, ਬਾਕਸਿੰਗ ਫਾਈਟ ਆ, ਉਹ ਕਿਵੇਂ ਹੁੰਦੀ ਆ ਤੇ ਜਿਹੜੇ ਪੰਚਿੰਗ ਬੈਗ ਅਸੀਂ ਪੈਡ ਆ ਜਿਹੜੇ ਅਸੀਂ ਉਹ ਕਿੱਦਾਂ ਕਰਦੇ ਆ ਤੇ ਉਸ ਤੋਂ ਬਾਅਦ ਜਿਹੜਾ ਅਗਲਾ ਵਰਕਆਊਟ ਹੋਊਗਾ ਹੋਊਗਾ ਉਹ ਵੀ ਅਸੀਂ ਤੁਹਾਨੂੰ ਦਿਖਾਵਾਂਗੇ, ਛੋਟਾ ਛੋਟਾ ਕਲਿੱਪ ਕਰਕੇ ਦਿਖਾਵਾਂਗੇ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਜੇ ਤੁਹਾਨੂੰ ਬਲੌਗ ਸਾਡਾ ਵਧੀਆ ਲੱਗਿਆ ਤਾਂ ਪਲੀਜ਼ ਬਲੌਗ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਮਿਲਦੇ ਹੁਣ ਫਾਈਟਾਂ ਤੁਹਾਨੂੰ ਦਿਖਾਉਂਦੇ ਕਿੱਦਾਂ ਕਰਦੇ ਨੇ। ਹੁਣ ਮੈਂ ਵਾਰਮ ਅਪ ਕਰਨਾ ਬਸ, ਵਾਰਮ ਅਪ ਕਰਕੇ ਤੁਹਾਨੂੰ ਸਿੱਧਾ ਫਾਈਟਾਂ ਤੇ ਲੈ ਕੇ ਜਾਵਾਂਗੇ। ਓਕੇ,
ਜਿਹੜੀਆਂ ਸਾਡੀਆਂ ਫਾਈਟਾਂ ਹੋਣੀਆਂ ਨੇ, ਫਾਈਟਾਂ ਤੋਂ ਪਹਿਲਾਂ ਆਪਾਂ ਜਿਹੜੀਆਂ ਨੇ ਬੈਂਡੇਜਾਂ ਨੂੰ ਆਪਾਂ ਚੰਗੀ ਤਰ੍ਹਾਂ ਹੱਥਾਂ ਦੇ ਉੱਤੇ ਆਪਾਂ ਬੰਨ੍ਹ ਲਾਂਗੇ। ਬੈਂਡੇਜਾਂ ਨੂੰ ਬੰਨ੍ਹਣ ਤੋਂ ਬਾਅਦ ਮੈਂ ਗਲਵਜ਼ ਪਾ ਲਿਆ ਅਤੇ ਹੈੱਡ ਗਾਰਡ ਵੀ ਮੈਂ ਪਾ ਲਿਆ। ਗਲਵਜ਼ ਪਾ ਕੇ ਹੈੱਡ ਗਾਰਡ ਪਾਉਣਾ ਬਹੁਤ ਜ਼ਰੂਰੀ ਆ, ਕਿਉਂਕਿ ਸੇਫਟੀ ਬਹੁਤ ਜ਼ਰੂਰੀ ਆ। ਪੰਚ ਲੱਗ ਜਾਂਦਾ ਵਾ ਕਿਸੇ ਥਾਂ 'ਤੇ, ਅੱਖ ਉੱਖ 'ਤੇ ਜਾਂ ਕੰਨ 'ਤੇ ਲੱਗ ਜਾਂਦਾ। ਸੋ ਇਸ ਕਰਕੇ ਹੈੱਡ ਗਾਰਡ ਪਾਉਣਾ ਵੀ ਜ਼ਰੂਰੀ ਆ ਅਤੇ ਗਮ ਸ਼ੀਟ ਮੈਂ ਪਾ ਲਈ ਆ। ਦੰਦਾਂ ਦੇ ਵਿੱਚ ਗਮ ਸ਼ੀਟ ਪਾਉਣੀ ਬਹੁਤ ਜ਼ਰੂਰੀ, ਨਹੀਂ ਤਾਂ ਬੋਲੇ 'ਤੇ ਕੱਟ ਵਗੈਰਾ ਲੱਗ ਜਾਂਦਾ। ਹੁਣ ਜਿਹੜੀ ਸਾਡੀ ਫਾਈਟ ਆ, ਤਿੰਨ ਰਾਊਂਡ ਫਾਈਟ ਹੋਣੀ ਆ। ਆਹ ਮੇਰੀ ਫਾਈਟ ਜਿਹੜੀ ਚੱਲਦੀ ਪਈ ਆ, ਤੁਸੀਂ ਦੇਖ ਸਕਦੇ ਹੋ ਤੁਸੀਂ, ਹੈ ਨਾ ਜੀ। ਇਹਦੇ ਤਿੰਨ ਤਿੰਨ ਮਿੰਟ ਦੇ ਸਾਡੇ ਤਿੰਨ ਰਾਊਂਡ ਲੱਗੇ ਸੀਗੇ। ਸੋ ਕੰਪੀਟੀਸ਼ਨ ਤੋਂ ਪਹਿਲਾਂ ਨਾ ਸਾਡੀ ਜਿਹੜੀ ਬੋਕਸਿੰਗ ਆ, ਬੋਕਸਿੰਗ ਦੇ ਵਿੱਚ ਜਿਹੜੀ ਫਾਈਟ ਆ ਬਹੁਤ ਜ਼ਿਆਦਾ ਜ਼ਰੂਰੀ ਆ। ਅਗਰ ਤੁਹਾਡੀ ਫਾਈਟ ਵਧੀਆ ਹੋਊਗੀ, ਹੈ ਨਾ, ਤੁਸੀਂ ਫਾਈਟ ਦੀ ਪ੍ਰੈਕਟਿਸ ਕੀਤੀ ਹੋਊਗੀ, ਤਾਂ ਇਹ ਆ ਵੀ ਕੰਪੀਟੀਸ਼ਨ ਦੇ ਵਿੱਚ ਮਤਲਬ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਊਗੀ। ਤੁਸੀਂ ਜਿੰਨਾ ਮਰਜ਼ੀ ਇਹ ਕੋਰ ਕਰ ਲਓ, ਹੈ ਨਾ, ਕਾਰਡੀਓ ਕਰ ਲਓ, ਸਟਰੈਂਥ ਟ੍ਰੇਨਿੰਗ ਕਰ ਲਓ, ਕੋਆਰਡੀਨੇਸ਼ਨ ਕਰ ਲਓ, ਜਾਂ ਫਿਰ ਤੁਸੀਂ ਇੰਡੋਰੈਂਸ ਕਰ ਲਓ, ਸਪੀਡ ਕਰ ਲਓ, ਜਿੰਨਾ ਮਰਜ਼ੀ ਵਰਕਆਊਟ ਕਰ ਲਓ, ਜਦੋਂ ਤੱਕ ਤੁਸੀਂ ਫਾਈਟਾਂ ਨਹੀਂ ਲਗਾਓਗੇ ਆਪਣੇ ਪਾਰਟਨਰ ਦੇ ਨਾਲ ਰਿੰਗ ਦੇ ਵਿੱਚ, ਉਦੋਂ ਤੱਕ ਤਾਂ ਜਿਹੜੀ ਤੁਹਾਡੀ ਪਰਫੋਰਮੈਂਸ ਆ, ਪਰਫੋਰਮੈਂਸ ਨਹੀਂ ਆਉਂਦੀ ਹੈਗੀ। ਸੋ ਇਸ ਕਰਕੇ ਜਿਹੜੀਆਂ ਬੋਕਸਿੰਗ ਦੀਆਂ ਫਾਈਟਾਂ ਨੇ, ਉਹ ਲਾਉਣੀਆਂ ਬਹੁਤ ਹੀ ਜ਼ਿਆਦਾ ਜ਼ਰੂਰੀ ਨੇ। ਸੋ ਜਿਹੜੇ ਸਾਡੇ ਤਿੰਨ ਤਿੰਨ ਮਿੰਟ ਦੇ ਸਾਡੇ ਤਿੰਨ ਰਾਊਂਡ ਲੱਗੇ ਸੀ, ਵੈਸੇ ਜਿਹੜੇ ਉਸ ਚਾਰ ਰਾਊਂਡ ਲੱਗਦੇ ਆ ਪ੍ਰੈਕਟਿਸ ਦੇ ਵਿੱਚ, ਚਾਰ ਜਾਂ ਛੇ ਛੇ ਜਿਹੜੇ ਇੰਡੀਆ ਲੈਵਲ ਦਾ ਕੰਪੀਟੀਸ਼ਨ ਆ, ਜਦੋਂ ਇੰਡੀਆ ਟੀਮ ਦੇ ਵਿੱਚ ਪ੍ਰੈਕਟਿਸ ਕਰਦੇ ਜਿਹੜੇ ਪਲੇਅਰ, ਉਹਨਾਂ ਦੇ ਛੇ ਰਾਊਂਡ ਲੱਗਦੇ ਆ। ਬਟ ਸਾਡੇ ਜਿਹੜੇ ਚਾਰ ਰਾਊਂਡ ਲੱਗਦਾ, ਪਰ ਗਰਮੀ ਜ਼ਿਆਦਾ ਕਰਕੇ ਨਾ ਅਸੀਂ ਤਿੰਨ ਹੀ ਅਸੀਂ ਰਾਊਂਡ ਲਾਏ ਸੀ ਅੱਜ।
ਜਿਹੜੇ ਵੇ ਜਿਹੜੀ ਸਾਡੀ ਸਪੇਰਿੰਗ ਆ ਉਹ ਖਤਮ ਹੋ ਗਈ ਆ ਤੇ ਬਹੁਤ ਚਿਰਾਂ ਬਾਅਦ ਲਾਈ ਸੀਗੀ। ਸਾਹ ਬਹੁਤ ਜ਼ਿਆਦਾ ਚੜ੍ਹ ਗਿਆ। ਇੱਥੇ ਵੀ ਮੇਰੇ ਲੱਗਾ, ਪਤਾ ਨਹੀਂ ਉੱਥੇ ਕੂਹਣੀ ਲੱਗੀ ਆ ਉਹਦੀ, ਪਤਾ ਨਹੀਂ ਪੰਚ ਲੱਗਾ, ਪਤਾ ਨਹੀਂ ਹੈਗਾ ਕੀ ਆ, ਪਰ ਯਾਰ ਬਹੁਤ ਟਫ ਹੈ। ਇੱਕ ਨਾ ਹਾਲ ਦੇ ਵਿੱਚ ਗਰਮੀ ਬਹੁਤ ਜ਼ਿਆਦਾ ਵਾ। ਤਿੰਨ ਤਿੰਨ ਮਿੰਟ ਦੇ ਤਿੰਨ ਰਾਊਂਡ ਲਾਏ, ਪੰਤਾਲੀ ਸਕਿੰਟ ਦੀ ਰੈਸਟ ਸੀ, ਬਸ ਹੋ ਗਈ। ਬੱਖੀਆਂ ਵੀ ਚੜ੍ਹ ਗਈਆਂ, ਦਿਮਾਗ ਵੀ ਚੜ੍ਹ ਗਿਆ, ਬਾਹਾਂ ਵੀ ਦੁਖਣ ਲੱਗ ਗਿਆ, ਮੋਢੇ ਵੀ ਰਹਿ ਗਏ। ਬਹੁਤ ਟਫ ਕੰਮ ਹੈ ਯਾਰ। ਇੱਕ ਤੋਂ ਇੰਨੀ ਗਰਮੀ ਤੇ ਜਿਹੜੀ ਫਾਈਟ ਲਾ ਰਹੇ ਅਸੀਂ ਘੱਟੋ ਘੱਟ ਇਹ ਮੇਰੇ ਖਿਆਲ 'ਚ ਅੱਠ ਨੌ ਮਹੀਨੇ ਬਾਅਦ ਅਸੀਂ ਲਾ ਰਹੇ ਹਾਂ ਫਾਈਟ। ਇਹ ਤੀਜੀ ਫਾਈਟ ਹੋ ਗਈ ਜਿਹੜੀ ਆ ਸਾਡੀ ਸਪੇਰਿੰਗ ਆ ਤੇ ਇੱਥੇ ਲੂ ਵੀ ਲੱਗ ਗਈ ਆ। ਚਲੋ, ਪਰ ਯਾਰ ਬਹੁਤ ਟਫ ਕੰਮ ਆ। Thank you. ਜਿਹੜੀ ਸਪੈਰਿੰਗ ਆ ਉਹ ਖਤਮ ਹੋ ਗਈ ਆ, ਤੁਸੀਂ ਦੇਖ ਸਕਦੇ ਹੋ ਹਨਾ। ਅੱਖ ਤੇ ਵੀ ਇੱਥੇ ਕੂਹਣੀ ਲੱਗ ਗਈ, ਪਤਾ ਨਹੀਂ ਮੁੱਕਾ ਲੱਗਾ, ਪਤਾ ਨਹੀਂ ਲੱਗਿਆ ਉੱਥੇ ਮੁੱਕੇ ਦੇ ਵਿੱਚ। ਥੱਕ ਗਈਆਂ, ਬਸ ਹੋ ਗਈ। ਤੇ ਹੁਣ ਜਿਹੜੇ ਤਿੰਨ ਰਾਊਂਡ ਆ, ਤਿੰਨ ਜਾਂ ਚਾਰ ਰਾਊਂਡ ਆ ਜਿਹੜੇ ਪੰਚਿੰਗ ਬੈਗ ਕਰਾਂਗੇ ਅਸੀਂ। ਉਸ ਤੋਂ ਬਾਅਦ ਹਲਕੀ ਹਲਕੀ ਸ਼ੈਡੋ, ਸ਼ੈਡੋ ਤੋਂ ਬਾਅਦ ਕੂਲ ਡਾਊਨ ਕਰਾਂਗੇ। ਉਸ ਤੋਂ ਬਾਅਦ ਫਿਰ ਬਸ ਆਪਣਾ ਪ੍ਰੋਟੀਨ ਵਗੈਰਾ ਜੇ ਜੂਸ ਜਾਸ ਪੀ ਕੇ ਘਰੇ ਚੱਲ ਜਾਂਗੇ। ਫਿਰ ਰਾਤ ਦੀ ਆਪਾਂ ਡਾਈਟ ਦੇ ਬਾਰੇ ਗੱਲ ਕਰਾਂਗੇ। ਸੋ ਬਲੌਗ ਦੇ ਨਾਲ ਬਣੇ ਰਹੋ। ਜੇ ਤੁਹਾਨੂੰ ਫਾਈਟ ਹੈ ਮੇਰੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਪਲੀਜ਼ ਤਾਂ ਦੱਸੋ ਵੀ ਮੇਰੇ ਵਿੱਚ ਕੀ ਕਮੀ ਪੇਸ਼ੀ ਆ। ਜੇ ਕੋਈ ਵਧੀਆ ਬਾਕਸਰ ਦੇਖ ਰਿਹਾ ਫਾਈਟ ਤਾਂ ਪਲੀਜ਼ ਮੈਨੂੰ ਦੱਸੋ ਮੇਰੀ ਕੀ ਕਮੀ ਪੇਸ਼ੀ ਆ ਫਾਈਟ ਦੇ ਵਿੱਚ।
ਹੁਣ ਸਭ ਬਾਕਸਿੰਗ ਫਾਈਟ ਕਰਨ ਤੋਂ ਬਾਅਦ ਆਪਾਂ ਨਾ ਤਿੰਨ ਮਿੰਟ ਆ ਜਿਹੜੇ ਪੰਚਿੰਗ ਬੈਗ ਕਰਾਂਗੇ। ਆਪਾਂ ਹੁਣ ਬੈਗ ਕਰਦਾ ਪਿਆ ਵਾਂ, ਜਾਂ ਆਪਾਂ ਤੁਸੀਂ ਪੇਡ ਕਰ ਸਕਦੇ ਸੀਗੇ, ਪੰਚਿੰਗ ਪੇਡ ਕਰ ਲਓ ਪਾਰਟਨਰ ਦੇ ਨਾਲ ਫਿਰ, ਜਾਂ ਫਿਰ ਤੁਸੀਂ ਪੰਚਿੰਗ ਬੈਗ ਕਰ ਲਓ। ਮੈਂ ਸੋਚਿਆ ਵੀ ਬੈਗ ਕਰ ਲੈਂਦੇ ਹਾਂ, ਬੈਗ ਕਰਨ ਦੇ ਵਿੱਚ ਬੈਨੀਫਿਟ ਆ, ਵਧੀਆ ਤਰੀਕੇ ਨਾਲ ਆ ਵੀ ਜਿਹੜਾ ਪੰਚਿੰਗ ਬੈਗ ਆਪਣਾ ਜਿਹੜਾ ਉਹ ਹੋ ਜਾਏਗਾ। ਸੋ ਇਸ ਕਰਕੇ ਮੈਂ ਤਿੰਨ ਤਿੰਨ ਮਿੰਟ ਦੇ ਤਿੰਨ ਰਾਊਂਡ ਜਿਹੜੇ ਨੇ ਮੈਂ ਪੰਚਿੰਗ ਬੈਗ ਦੇ ਲਗਾਏ ਜੀ।
ਲਓ ਜੀ, ਆਪਣੇ ਜਿਹੜੇ ਪੰਚਿੰਗ ਬੈਗ ਸੀਗੇ ਜਿਹੜੇ ਉਹ ਵੀ ਖਤਮ ਹੋ ਗਿਆ। ਤਿੰਨ ਤਿੰਨ ਮਿੰਟ ਦੇ ਤਿੰਨ ਰਾਊਂਡ ਲਾਏ ਆ ਉਹਦੇ। ਆਪਾਂ ਹੁਣ ਤਾਰਦੇ ਆ ਗਲਵਜ਼। ਬਸ ਹੋ ਗਈ ਯਾਰ, ਪਤਾ ਕੀ, ਇੱਕ ਗਰਮੀ ਬਹੁਤ ਆ ਤੇ ਇੱਕ ਉੱਤੋਂ ਇੰਨਾ ਜ਼ੋਰ ਲੱਗਿਆ ਹੋਇਆ। ਜਿਹੜੇ ਬਾਕਸਿੰਗ ਦੇ ਵਿੱਚ ਰਾਊਂਡ ਹੁੰਦੇ ਆ ਫਾਈਟ ਦੇ ਵਿੱਚ, ਉਹ ਤਿੰਨ ਤਿੰਨ ਮਿੰਟ ਦੇ ਤਿੰਨ ਹੁੰਦੇ ਆ, ਤੇ ਅਸੀਂ ਜਿਹੜੀ ਫਾਈਟ ਦੇ ਵਿੱਚ ਅਸੀਂ ਉਹਦਾ ਪ੍ਰੈਕਟਿਸ ਚਲਾਉਂਦੇ, ਅਸੀਂ ਛੇ ਵੀ ਲਾ ਲੈਂਦੇ ਆ, ਅੱਠ ਵੀ ਲਾ ਲੈਂਦੇ ਹਾਂ, ਚਾਰ ਤਾਂ ਯਾਨੀ ਕਿ ਪੱਕੀ ਆ ਨਾ। ਫਿਰ ਫਾਈਟ ਦੇ ਵਿੱਚ ਤਿੰਨ ਲੱਗਦੇ। ਜੇ ਤੁਸੀਂ ਤਿੰਨ ਜਾਂ ਛੇ ਜਾਂ ਅੱਠ ਲਾਉਂਗੇ ਤਾਂ ਤੁਸੀਂ ਫਾਈਟ ਦੇ ਵਿੱਚ ਤੁਸੀਂ ਤਿੰਨ ਰਾਊਂਡ ਲਾਉਣ ਜੋਗੇ ਹੋਵੋਗੇ, ਪਰ ਜਦ ਤਿੰਨ ਮਿੰਟ 'ਚ ਨਾ ਬਸ ਹੋ ਜਾਂਦੀ, ਇੰਜਰੀ ਬਹੁਤ ਆ, ਬਹੁਤ ਮਤਲਬ ਯਾਰ ਬਈ ਐਂ ਵੀ ਕਰਨ 'ਚ ਮਜ਼ਾ ਵੀ ਆਉਂਦਾ ਹੈ ਨਾ, ਦਿਲ ਵੀ ਖੁਸ਼ ਹੁੰਦਾ ਤੇ ਮਤਲਬ ਇੰਜੋਏ ਆ ਯਾਨੀ ਕਿ ਲਾਈਫ ਨਾ। ਜੇ ਤਾਂ ਤੁਸੀਂ ਇੰਜੋਏ ਕਰਕੇ ਲਾਉਂਗੇ, ਤੁਸੀਂ ਹੈ ਨਾ ਖੇਡੋਗੇ ਬਾਕਸਿੰਗ, ਫਿਰ ਤਾਂ ਬਹੁਤ ਮਜ਼ਾ ਆਉਂਦਾ। ਜੇ ਤੁਸੀਂ ਪਹਾੜ ਵਾਂਗੂ ਮਤਲਬ ਵੀ ਬੋਝ ਦੀ ਤਰ੍ਹਾਂ ਮੰਨ ਕੇ ਚੱਲੋਗੇ, ਫਿਰ ਮਜ਼ਾ ਨਹੀਂ ਆਉਂਦਾ ਹੈਗਾ। ਸੋ ਬਸ ਹੋ ਗਿਆ, ਹੁਣ ਦੇ ਦਿਆ ਬੋਡੀ ਆਪਾਂ ਕੂਲ ਡਾਊਨ ਕਰਾਂਗੇ। ਕੂਲ ਡਾਊਨ ਤੋਂ ਬਾਅਦ ਬਸ ਆਪਾਂ ਹਲਕਾ ਫੁਲਕਾ ਕੁਛ ਖਾ ਕੇ, ਸ਼ੇਕ ਸ਼ੂਕ ਪੀ ਕੇ, ਜਾਂ ਫਿਰ ਆਪਾਂ ਵੇ ਪ੍ਰੋਟੀਨ ਲੈ ਕੇ ਫਿਰ ਚੱਲਾਂਗੇ ਘਰੇ। ਘਰ ਦੀ ਜਿਹੜੀ ਆਪਣੀ ਅਗਲੀ ਡਾਈਟ ਆਪਾਂ ਉਹਦੇ ਵਿੱਚ ਮਿਲਾਂਗੇ। ਸੋ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you. ਆਹ ਮੁੰਡੇ ਦਾ ਸਾਡੇ ਦਾ ਜਨਮ ਦਿਨ ਆ, ਹੈਪੀ ਬਰਥਡੇ ਟੂ you ਮਾਰਕੰਡੇ। ਦੋ ਇਹਨੂੰ ਸਾਰੇ ਜਣੇ ਮੁਬਾਰਕ। ਆ ਕਪਤਾਨ, ਹੈਪੀ ਬਰਥਡੇ ਮਾਰਕੰਡਾ, ਮੇਰਾ ਨਹੀਂ ਮਾਰਕੰਡੇ ਦਾ। ਆਪਾਂ ਕੋਲਡ ਡਰਿੰਕ ਕੋਲਡ ਡਰਿੰਕ ਪੀਣੀ ਨਹੀਂ ਹੈਗੀ। ਟੀਮ ਦੇ ਵਿੱਚੋਂ ਮਾਰਕੰਡੇ ਦਾ ਅੱਜ ਜਨਮ ਦਿਨ ਆ, ਉਹ ਸਮੋਸੇ ਲੈ ਕੇ ਆਇਆ ਤੇ ਕੋਲਡ ਡਰਿੰਕ ਵਗੈਰਾ ਲੈ ਕੇ ਆਇਆ, ਮਾਜਾ ਮੂਜਾ। ਆਪਾਂ ਨਾ ਸਮੋਸਾ ਖਾਣਾ ਹੈਗਾ, ਨਾ ਆਪਾਂ ਕੋਲਡ ਡਰਿੰਕ ਪੀਣੀ ਹੈਗੀ, ਤੇ ਕਿਉਂਕਿ ਆਪਾਂ ਪੰਤਾਲੀ ਦਿਨ ਦਾ ਟਾਰਗੇਟ ਕੀਤਾ, ਨਾ ਆਪਾਂ ਓਇਲੀ ਚੀਜ਼ ਖਾਣੀ, ਨਾ ਕੋਈ ਸਵੀਟ ਚੀਜ਼ ਖਾਣੀ, ਨਾ ਕੋਈ ਮਿੱਠਾ ਖਾਣਾ, ਨਾ ਓਇਲੀ ਚੀਜ਼, ਕੁਛ ਵੀ ਮਤਲਬ ਇੱਦਾਂ ਦੀ ਚੀਜ਼ ਖਾਣੀ ਹੈਗੀ ਆਪਾਂ। ਤੇ ਬਸ ਮਤਲਬ ਵੀ ਆਪਾਂ ਜਿਹੜਾ ਮਤਲਬ ਬਹੁਤ ਘੱਟ ਜਿਹੜਾ ਆਪਾਂ ਨਾ ਆਪਾਂ ਨਾ ਆਪਾਂ ਡਾਈਟ ਦੇ ਵਿੱਚ ਮਿੱਠਾ ਖਾਣਾ, ਨਾ ਆਪਾਂ ਫੈਟ ਖਾਣੀ ਹੈਗੀ। ਆਪਾਂ ਸਿਰਫ ਮਤਲਬ ਵੀ ਸਿੰਪਲ ਡਾਈਟ ਜਿਹੜੀ ਉਹ ਖਾਣੀ ਪੰਤਾਲੀ ਦਿਨ। ਅੱਜ ਆਪਣਾ ਦੂਜਾ ਦਿਨ ਆ, ਤੇ ਉਹ ਜਦੋਂ ਸਾਰੇ ਸਮੋਸੇ ਲੈ ਕੇ ਆਏ, ਆਪਾਂ ਨਹੀਂ ਖਾਣੇ ਹੈਗੇ। ਲਓ ਜੀ, ਆਪਣੀ ਪ੍ਰੈਕਟਿਸ ਹੋ ਗਈ ਆ ਖਤਮ। ਹੁਣ ਕਿੰਨੀ ਆਪਾਂ ਮਿਹਨਤ ਕੀਤੀ ਆ ਆਪਾਂ ਹੁਣ ਹਨਾ, ਆਪਾਂ ਸਾਰਾ ਪਸੀਨਾ ਦੇਖਦੇ ਕਿੰਨਾ ਕੁ ਨਿਕਲਿਆ। ਅਸੀਂ ਡੇਢ ਦੋ ਘੰਟੇ ਲੱਗਿਆ, ਤੁਸੀਂ ਦੇਖਿਆ ਬਲੌਗ ਦੇ ਵਿੱਚ ਹਨਾ, ਸਵੇਰੇ ਸ਼ਾਮ ਅਸੀਂ ਫੁੱਲ ਮਿਹਨਤ ਕਰਦੇ ਪਏ ਆ। ਤੇ ਅੱਜ ਆਪਣਾ ਜਿਹੜਾ ਬਲੌਗ ਦਾ ਦੂਜਾ ਦਿਨ ਆ ਜੀ ਹਨਾ, ਇਹ 'ਚੋਂ ਦੇਖਦੇ ਕੁਛ ਨਿਕਲਦਾ ਕਿ ਨਹੀਂ ਨਿਕਲਦਾ। ਆਹ ਸੈਂਟਰ ਜਰਾ ਵੀ ਦੇਖੋ ਵੀ ਕੁਛ ਨਿਕਲ ਨਹੀਂ ਹੈਗਾ, ਲੱਗਦਾ ਜ਼ੋਰ ਲੱਗਾ ਨਹੀਂ ਹੈਗਾ। ਆਹ ਲੱਗਦਾ ਕੁਛ ਜਿਹੜੀ ਸੈਂਡੋ ਹੈ ਕੁਛ ਕਰਕੇ ਦਿਖਾਊਗੀ। ਤੇ ਆਹ ਦੇਖੋ, ਇਹਨੇ ਕਰਿਆ ਕਮਾਲ ਜਿਹੜਾ ਕਰਿਆ ਥੋੜ੍ਹਾ ਜਿਹਾ। ਇਹ ਜਿਹੜੀ ਆਪਣੀ ਸ਼ਾਮ ਦੀ ਮਿਹਨਤ, ਆਪਣੀ ਸ਼ਾਮ ਦੀ ਮਿਹਨਤ ਦਾ ਨਤੀਜਾ, ਤੇ ਜਿਹੜੀ ਆਪਣੀ ਬੋਡੀ ਦੀ ਕੰਡੀਸ਼ਨ ਆ ਇਹ ਦੇਖ ਲਓ ਅੱਜ ਦੂਜੇ ਦਿਨ ਦੀ।
ਇਹ ਆਪਣੇ ਦੂਜੇ ਦਿਨ ਦੀ ਆ। ਤੇ ਦੋਸਤੋ, ਮਿਲਦੇ ਹਾਂ ਹੁਣ ਕੱਲ੍ਹ ਨੂੰ ਨਵੇਂ ਵਲੋਗ ਦੇ ਵਿੱਚ। ਹਾਂਜੀ, ਆ ਜਿਹੜਾ ਆਪਣਾ ਰਾਤ ਦਾ ਡਿਨਰ ਹੈ ਜੀ, ਇਹਦੇ ਵਿੱਚ ਆਪਾਂ ਲਿਆ ਵਾ ਸਲਾਦ, ਸਲਾਦ ਤਿੰਨ ਚਾਰ ਤਰ੍ਹਾਂ ਦਾ ਆਪਾਂ ਸਲਾਦ ਲਿਆ ਵਾ, ਤੇ ਨਾਲ ਆਪਾਂ ਲਿਆ ਵਾ ਦੋ ਸੌ ਗ੍ਰਾਮ ਆਪਾਂ ਪਨੀਰ ਲਿਆ ਵਾ ਜੀ, ਤੇ ਨਾਲ ਆਪਾਂ ਲਿਆ ਵਾ ਭੜਥਾ ਬਣਾਇਆ ਵਾ ਆਪਾਂ ਬੈਂਗਣ ਦਾ ਭੜਥਾ, ਤੇ ਨਾਲ ਸਬਜ਼ੀ, ਸਲਾਦ, ਤੇ ਨਾਲ ਆਪਾਂ ਲਿਆ ਵਾ ਦੋ ਸੌ ਗ੍ਰਾਮ ਪਨੀਰ ਲਿਆ ਜੀ। ਆਪਾਂ ਅੱਜ ਦੀ ਜਿਹੜੀ ਆਪਣਾ ਨਾਈਟ ਦੀ, ਰਾਤ ਦੀ ਜਿਹੜੀ ਡਾਈਟ, ਆਪਣਾ ਡਿਨਰ ਆ ਜਿਹੜਾ, ਇਹ ਹੈ ਜੀ ਆਪਣਾ।